ਸ਼ਹੀਦਾਂ ਦੀ ਧਰਤੀ ਸ੍ਰੀ ਫ਼ਤਿਹਗੜ੍ਹ ਸਾਹਿਬ ਵਿਖੇ ਅੱਜ 29 ਤਰੀਕ ਹੈ ਤੇ ਮਹੱਲਾ ਕੱਢਿਆ ਜਾ ਰਿਹਾ ਬਾਬਾ ਬੰਦਾ ਸਿੰਘ ਬਹਾਦਰ ਕਾਲਜ, ਇੰਜੀਨੀਅਰਿੰਗ ਕਾਲਜ ਸਟੇਡੀਅਮ ਦੇ ਵਿੱਚ ਜਿਹੜਾ ਮਹੱਲਾ ਹੈ ਸਜਾਇਆ ਜਾ ਰਿਹਾ ਨਿਹੰਗ ਸਿੰਘਾਂ ਦੀਆਂ ਲਾਡਲੀਆਂ ਫੌਜਾਂ ਵੱਲੋਂ, ਜਿੱਥੇ ਕਿ ਸਾਹਮਣੇ ਨਿਸ਼ਾਨ 'ਚ ਹੀ ਦੇਖ ਸਕਦੇ ਹੋ ਉਹ ਨਿਸ਼ਾਨਿਆਂ ਦੀ ਜੋ ਅਗਵਾਈ ਦੇ ਮਹੱਲਾ ਹਰੇ ਸਜਾਇਆ ਜਾਂਦਾ ਹੈ ਤੇ ਉਸ ਨੂੰ ਲੈ ਕੇ ਜਿਹੜੀ ਦੀ ਤਸਵੀਰਾਂ ਨੇ ਅੱਜ ਤੁਹਾਨੂੰ ਦਿਖਾ ਰਹੇ ਆ ਤੇ ਫੌਜਾਂ ਸਾਡੇ ਨਾਲ ਮੌਜੂਦ। ਬਾਬਾ ਜੀ, ਅੱਜ ਮਹੱਲਾ ਸਜਾਇਆ ਜਾ ਰਿਹਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਮਹੱਲਾ, ਇਹ ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ matagujarkaurji, ਉਹਨਾਂ ਦੀ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਜਿਹੜੇ ਮਹੱਲੇ ਦੇ ਜੌਹਰ ਨੇ ਉਹ ਦਿਖਾਏ ਜਾਂਦੇ ਨੇ। ਇਹ ਬਾਬਾ ਫਤਿਹ ਸਿੰਘ ਦੀ ਫੌਜ ਆ, ਬਾਬਾ ਫਤਿਹ ਸਿੰਘ, ਜਥੇ ਸਿੰਘ, ਨਿਹੰਗ ਸਿੰਘ, ਭੁਜੰਗ ਸਿੰਘ ਫੌਜਾਂ ਜਿਹੜੀਆਂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨੇ, ਉਹ ਇੱਥੇ ਜੌਹਰ ਦਿਖਾਉਂਦੀਆਂ ਨੇ।
ਆ ਗਿਆ ਵੀਰ ਪਿੱਛੇ। ਸੋ ਚੜ੍ਹਦੀ ਕਲਾ ਦਾ ਪ੍ਰਤੀਕ ਮਹਾਨ ਮਹੱਲਾ ਜਿਹੜਾ ਜਿਹਨੇ ਮਹੱਲਾ ਪ੍ਰਾਰੰਭ ਹੈ। ਹਾਂਜੀ, ਚਾਰ ਘੋੜੇ ਵੱਡੇ ਪੰਜਵੇਂ ਤਖਤ ਵੱਲੋਂ ਬਾਬਾ ਹੀਰਾ ਸਿੰਘ ਜੀ। ਛੋਟੇ ਬੱਚੇ ਅੱਗੇ ਜਾ ਰਹੇ ਨੇ, ਉਹਨਾਂ ਨੂੰ ਪਿੱਛੇ ਕੀਤਾ ਜਾਵੇ ਤਾਂ ਜੋ ਫੰਡ ਤੋਂ ਨਾ ਲੱਗ ਸਕੇ। ਜਿਹੜੀ ਇਹ ਸ਼ਹੀਦੀ ਸਭਾ ਤੋਂ ਉਪਰੰਤ ਜਿਹੜੀ ਸਮਾਪਤੀ ਗੁਰਦੁਆਰਾ ਗੋਬਿੰਦਗੜ੍ਹ ਸਾਹਿਬ ਵਿਖੇ ਇਸ ਮਹੱਲੇ ਦੀ ਹੋਵੇਗੀ। ਸੋ ਮਹਾਰਾਜ ਚੜ੍ਹਦੀ ਕਲਾ ਰੱਖੇ। ਜਿੰਨੀਆਂ ਵੀ ਸੰਗਤਾਂ ਆਪਾਂ ਇੱਥੇ ਪਹੁੰਚੇ ਆ, ਉਹ ਸ਼ਹੀਦ ਸਿੰਘ ਆਪਣੀਆਂ ਸਾਰਿਆਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਸੰਪੂਰਨ ਕਰਨ। ਘੋੜੇ ਦੇ ਦਾੜਾ ਹੋ ਰਹੀ ਹੈ, ਸਾਈਡ ਤੇ ਹੋ ਜਾਓ। ਜਿਹੜੇ ਵੀ ਮੋਬਾਈਲਾਂ ਤੇ ਮੂਵੀਆਂ ਬਣਾ ਰਹੇ ਆ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦੇ ਸੋ ਗੁਰੂ ਕੇ ਨਿਸ਼ਾਨਾਂ ਦੇ, ਗੁਰੂ ਕੇ ਨਗਾਰਿਆਂ ਦੇ ਪੰਥ ਰੁਕਨ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਜਥੇਦਾਰ ਕੇ ਜਾਂਦੇ ਹੋਏ ਬਾਬਾ ਪ੍ਰਭਜੋਤ ਸਿੰਘ ਜੀ ਕੈਨੇਡਾ, ਸੋ ਬਾਬਾ ਨਿਹਾਲ ਸਿੰਘ ਸਾਹਿਬ ਜੀ ਤਰਨਾ ਦਲ ਹਰੀਆਂ ਵੇਲਾ, ਉਹਨਾਂ ਵੱਲੋਂ ਬਾਬਾ ਨਰੰਗ ਸਿੰਘ ਜੀ, ਬਾਬਾ ਨਾਗਰ ਸਿੰਘ ਜੀ ਹਾਜ਼ਰੀਆਂ ਭਰ ਰਹੇ ਨੇ। ਸੋ ਪੂਰਾ ਜਾਓ ਜਲਾਲ ਮਹਾਨ ਮਹੱਲਾ ਜਿਹੜਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਦੇ ਵਿੱਚ ਹੈ। ਧੰਨ ਧੰਨ matagujarkaurji, ਬਾਬਾ ਜ਼ੋਰਾਵਰ ਸਿੰਘ, ਜਥੇਦਾਰ ਬਾਬਾ ਬਲਵੀਰ ਸਿੰਘ ਜੀ ਖਾਪੜਖੇੜ ਜੀ। ਸੋ ਆਪ ਜੀ ਦੇਖ ਰਹੇ ਹੋ, ਭੱਜਣੇ ਸ਼ੁਰੂ ਹੋ ਜਾਣਗੇ। ਆਪ ਹੁਣ ਆ ਰਹੇ ਨੇ ਅਗਵਾਈ ਕਰ ਰਹੇ ਨੇ ਮਹਾਂਪੁਰਸ਼ਾਂ ਦੇ ਨਾਲ ਗੁਰਮੁਖ ਪਿਆਰੇ ਤਰਨਾ ਦਲ ਦੇ ਮੁਖੀ ਸਾਹਿਬਾਨ।
ਹਾਂਜੀ, ਬਾਬਾ ਜੋਗਾ ਸਿੰਘ ਜੀ ਤਰਨਾ ਦਲ ਦੇ
ਅੱਗੇ ਬੰਦੇ ਦੇ ਚੜ ਗਿਆ, ਫਿਰ ਜ਼ਿੰਮੇਵਾਰੀ ਕੌਣ
ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਜਥੇਦਾਰ ਬਾਬਾ ਜੋਗਾ ਸਿੰਘ ਜੀ, ਉਹ ਵੀ ਘੋੜਿਆਂ ਸਮੇਤ ਹਾਜ਼ਰ ਨੇ। ਬਾਬਾ ਬਲਵਿੰਦਰ ਸਿੰਘ ਜੀ ਮਹਿਤਾ ਚੌਂਕੀਏ, ਉਹ ਵੀ ਆਪਣੇ ਜਥੇ ਸਮੇਤ ਹਾਜ਼ਰ ਨੇ। ਬਾਬਾ ਅਜੀਤ ਸਿੰਘ ਜੀ ਮਹਿਤਾ ਚੌਂਕ, ਉਹ ਵੀ ਹਾਜ਼ਰ ਨੇ। ਸੋ ਵੀਰੇ,
ਸੋ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ, ਮਿਸਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ ਸਾਹਿਬ, ਉਹ ਵੀ ਘੋੜੇ ਤੇ ਸਵਾਰ ਨੇ। ਉਹਨਾਂ ਦੇ ਨਾਲ ਬਾਬਾ ਬਲਵਿੰਦਰ ਸਿੰਘ ਮਹਿਤਾ ਚੌਂਕੀ ਅਤੇ ਬਾਬਾ ਅਜੀਤ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ। ਸੋ ਦੋ ਟਰੈਕਾਂ ਤੇ ਜਿਹੜੇ ਘੋੜੇ ਭੱਜ ਰਹੇ ਨੇ। ਪੰਥ ਪਾਤਸ਼ਾਹ ਪੰਥ ਦੀ 14ਵੀਂ ਕਮਾਂਡ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਦੇ ਮੌਜੂਦਾ ਮੁਖੀ, ਇਸ ਪਾਵਨ ਪਵਿੱਤਰ ਮਹੱਲੇ ਦੇ ਗੁਰੂ ਕੇ ਨਿਸ਼ਾਨ।
ਹੁਣ ਉਹ ਦੇਖੋ ਘੋੜਸਵਾਰ ਫੌਜਾਂ ਨੇ ਜਿਹੜੇ ਨੇ ਆਪ ਜੀ ਨੂੰ ਜਿੱਥੇ ਦਰਸ਼ਨ ਦਿਦਾਰੇ ਹੋ ਰਹੇ ਨੇ, ਘੋੜਸਵਾਰ ਫੌਜਾਂ ਜੰਗਜੂ ਕਰਤੱਵ ਦਿਖਾ ਰਹੀਆਂ ਨੇ, ਘੋੜੇ ਭੱਜ ਰਹੇ ਨੇ, ਘੋੜਸਵਾਰੀ ਦੇ ਜੌਹਰ ਆਪ ਜੀ ਦੇਖ ਰਹੇ ਹੋ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਦਿਹਾੜਿਆਂ ਤੇ ਜਿਹੜੇ ਆਪਾਂ ਜਿੱਥੇ ਕੱਲ੍ਹ ਪਾਲਕੀ ਸਾਹਿਬ ਦੇ ਦਰਸ਼ਨ ਕੀਤੇ ਤੇ ਅੱਜ ਜਿਹੜੇ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਨ੍ਹਾਂ ਨੇ ਗੁਰਦੁਆਰਾ ਭਵਾਨਗੜ੍ਹ ਸਾਹਿਬ ਛਾਉਣੀ ਨਿਹੰਗ ਸਿੰਘਾਂ ਬੁੱਢਾ ਦਲ ਤੋਂ ਜਿਹੜਾ ਵਿਸ਼ਾਲ ਮਹੱਲਾ ਬੁੱਢਾ ਦਲ ਦੀ ਅਗਵਾਈ ਦੇ ਵਿੱਚ ਸਾਰੀਆਂ ਹੀ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ, ਜਿਨ੍ਹਾਂ ਦੇ ਵਿੱਚ ਸਾਡੇ ਬੜੇ ਸਤਿਕਾਰਯੋਗ ਬਾਬਾ ਨਾਗਰ ਸਿੰਘ ਜੀ ਤੇ ਬਾਬਾ ਮੇਜਰ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ ਤੇ ਬਾਬਾ ਪ੍ਰਗਟ ਸਿੰਘ ਜੀ, ਬਾਬਾ ਜੋਗਾ ਸਿੰਘ ਜੀ, ਜਿਹੜੇ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਨੇ, ਬਾਬਾ ਰਘਬੀਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ, ਸਾਰੇ ਹੀ ਬਾਬਾ ਮਾਨ ਸਿੰਘ ਜੀ ਮੜੀਆਂ ਵਾਲੇ ਸਾਰੇ ਦਰਸ਼ਨ ਦਿਦਾਰੇ ਦੇ ਰਹੇ ਨੇ। ਉੱਥੇ ਹੀ ਸਤਿਕਾਰਯੋਗ ਬਾਬਾ ਅਵਤਾਰ ਸਿੰਘ ਜੀ ਜਿਹੜੇ ਕੱਲ੍ਹ ਇੱਥੇ ਦਰਸ਼ਨ ਕਰਕੇ ਗਏ ਨੇ, ਸਾਰੀਆਂ ਹੀ ਫੌਜਾਂ ਜਿਹੜੀਆਂ ਹਾਜ਼ਰ ਨੇ। ਉੱਥੇ ਹੀ ਹਰਿਆਣੇ ਤੋਂ ਬਾਬਾ ਰਵੇਲ ਸਿੰਘ ਜੀ ਵੀ ਪਹੁੰਚੇ ਨੇ, ਸੰਤ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਜਿਹੜੇ ਆਪਾਂ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਜੋੜ ਮੇਲਿਆਂ ਦੇ ਵਿੱਚ ਜਿਹੜੇ ਦਰਸ਼ਨ ਦਿਦਾਰੇ ਕਰ ਰਹੇ ਆ। ਆਪਾਂ ਮਹੱਲੇ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਦੇ ਆਪਾਂ ਜੰਗਜੂ ਕਰਤੱਵ ਉਹਨਾਂ ਦੇ ਆਨੰਦ ਮਾਣ ਰਹੇ ਆ। ਸੋ ਆਪਾਂ ਸਾਰੇ ਆਏ ਹੋ, ਤੁਹਾਨੂੰ ਬਹੁਤ ਬਹੁਤ ਧੰਨਵਾਦ। ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਹੈ, ਜਿਨ੍ਹਾਂ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਨਹੀਂ ਛਕਿਆ, ਉਹ ਜ਼ਰੂਰ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਬਾਣੇ ਦੇ ਧਾਰਨੀ ਹੋਣ। ਬਾਣੀ ਬਾਣਾ ਪੰਖ ਪਛਾਨੋ, ਸਿੰਘ ਗੁਰੂ ਕਾ ਪੰਛੀ ਜਾਨੋ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਸੋ ਆਪਾਂ ਹੁਣ ਜਿੱਥੇ ਆਹ ਦਰਸ਼ਨ ਦਿਦਾਰੇ ਕਰ ਰਹੇ ਹਾਂ ਜੋੜ ਮੇਲੇ ਦੇ ਵਿੱਚ, ਹੁਣ ਜੰਗਜੂ ਕਰਤੱਵ ਆਪ ਜੀ ਉਹ ਘੋੜਸਵਾਰੀ ਦੇ ਵੀ ਜੌਹਰ ਸੰਗਤਾਂ ਨੂੰ ਦਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਚੌਂਤਾ ਕਲਾਂ ਵਾਲੇ ਵੀ, ਜੋ ਕਿ ਸਿੰਘੂ ਬਾਰਡਰ ਵਾਲੇ ਬਾਬਾ ਜੀ ਵੀ ਪਹੁੰਚੇ ਹੋਏ ਨੇ ਆਪਣੇ ਜਥੇ ਦੇ ਨਾਲ, ਤੇ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ ਜਿਹੜੀਆਂ ਅੱਜ ਗੁਰੂ ਦੀਆਂ ਲਾਡਲੀਆਂ ਫੌਜਾਂ ਬਾਬਾ ਬੰਦਾ ਸਿੰਘ ਬਹਾਦਰ ਖੇਡ ਸਟੇਡੀਅਮ ਦੇ ਵਿੱਚ ਕੁਝ ਹੀ ਮਿੰਟਾਂ ਵਿੱਚ ਜਿਹੜੀ ਘੋੜ ਦੌੜ ਹੈ ਇੱਥੇ ਕਰਵਾਈ ਜਾਊਗੀ, ਤੇ ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਬਾਬਾ ਜੀ, ਗੁਰੂ ਦੀਆਂ ਲਾਡਲੀਆਂ ਫੌਜਾਂ ਅੱਜ ਪਹੁੰਚੀਆਂ ਘੋੜ ਸਵਾਰੀ ਕਰਨ, ਕੀ ਕਹਿਣਾ ਚਾਹੋਗੇ ਜੀ? ਮਹੱਲਾ ਕੱਢਿਆ ਜਾ ਰਿਹਾ।
ਦੇਖੋ, ਖਾਲਸਾ ਪੰਥ ਵੱਲੋਂ ਬੜੇ ਜਾਹੋ ਜਲਾਲ ਦੇ ਜਿਹੜਾ ਕਿ ਮਹੱਲਾ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਸ਼ਹੀਦਾਂ ਨੂੰ ਯਾਦ ਨੂੰ ਮੁੱਖ ਰੱਖਦੇ ਹੋਏ ਖਾਲਸਾ ਪੰਥ ਅੱਜ ਦੇਖੋ ਬੜੀ ਚੜ੍ਹਦੀ ਕਲਾ ਦੇ ਪ੍ਰਤੀਕ ਦੇ ਨਾਲ ਮਹੱਲਾ ਸਜਾ ਰਿਹਾ। ਦੇਖੋ, ਸਾਰੀ ਸੰਗਤ ਨੂੰ ਵੱਧ ਚੜ੍ਹ ਕੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਤੋਂ ਪ੍ਰੇਰਨਾ ਲੈ ਕੇ ਬੜਾ ਤਿਆਰ ਬਰ ਤਿਆਰ ਰਹਿਣ ਦੀ ਲੋੜ ਏ ਤੇ ਗੁਰੂ ਗੋਬਿੰਦ ਸਿੰਘ ਦੇ ਪੁੱਤ ਧੀਆ ਬਣੀਏ, ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਈਏ, ਨਾ ਕਿ ਅਸੀਂ ਨਿਗੁਰੇ ਬਣੀਏ। ਗੁਰੂ ਗੋਬਿੰਦ ਸਿੰਘ ਦੇ ਪੁੱਤ ਧੀਆ ਬਣ ਕੇ ਤਿਆਰ ਬਰ ਤਿਆਰ ਹੋਈਏ। ਦੇਖੋ ਕਿ ਆਪਣੀ ਜਿਹੜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਮਰਜ਼ਾਦਾ, ਜਿਹੜੇ ਚਲਾਏ ਹੋਏ ਸਿਧਾਂਤ, ਦੇਖੋ ਅੱਜ ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਦੀ ਕੁਰਬਾਨੀ, ਦੇਖੋ ਇਹ ਸਾਰੇ ਧਰਮ ਜਿੰਨੇ ਵੀ, ਕਿਉਂਕਿ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਕਿ ਗੁਰੂ ਗੋਬਿੰਦ ਸਿੰਘ ਦਾ ਕਿਸੇ ਨਾਲ ਵੈਰ ਨਹੀਂ ਸੀ, ਜ਼ੁਲਮ ਦੇ ਨਾਲ ਵੈਰ ਸੀ। ਇਸ ਕਰਕੇ ਸਾਰੇ ਖਾਲਸੇ ਪੰਥ ਨੂੰ ਇਕੱਠੇ ਹੋ ਕੇ ਅੱਜ ਪੰਥ ਦੀ ਚੜ੍ਹਦੀ ਕਲਾ ਦੀ ਏਕੇ ਦੀ ਗੱਲ ਕਰਨ ਦੀ ਲੋੜ ਏ। ਜਿੰਨਾ ਵੀ ਪੰਜਾਬ ਦਾ ਯੂਥ, ਪੰਜਾਬ ਦੀ ਸੰਗਤ ਬੜੀ ਚੜ੍ਹਦੀ ਕਲਾ 'ਚ ਰਹਿ ਕੇ ਪੰਥ ਦੇ ਏਕੇ ਦੀ ਗੱਲ ਕਰੇ ਤੇ ਪੰਥ ਦੀ ਚੜ੍ਹਦੀ ਕਲਾ ਦੀ ਗੱਲ ਕਰੇ, ਜੋ ਕਿ ਸਾਹਿਬਜ਼ਾਦਿਆਂ ਨੇ 7 ਸਾਲ 9 ਸਾਲ ਦੀ ਉਮਰ 'ਚ ਕੁਰਬਾਨੀਆਂ ਦੇ ਕੇ ਖਾਲਸਾ ਪੰਥ ਨੂੰ ਬਚਾਇਆ, ਸਿੱਖ ਕੌਮ ਨੂੰ, ਪੂਰੇ ਭਾਰਤ ਦੀ ਆਜ਼ਾਦੀ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸੰਘਰਸ਼ ਸੀ। ਜੇ ਭਾਰਤ ਅੱਜ ਆਜ਼ਾਦ ਹੈ ਸਿਰਫ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀਆਂ ਕੁਰਬਾਨੀਆਂ ਕਰਕੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਤੋਂ ਪ੍ਰੇਰਣਾ ਲੈ ਕੇ, ਭਾਵੇਂ ਸਨਾਤਨ ਧਰਮ ਹੋਵੇ, ਭਾਵੇਂ ਮੁਸਲਮਾਨ ਭਾਈਚਾਰਾ ਹੋਵੇ, ਕੋਈ ਹੋਵੇ, ਅਸੀਂ ਜਿਹੜੇ ਵੀ ਸਾਡੇ ਨੌਜਵਾਨ ਕੋਈ ਕ੍ਰਿਸਚਨਾਂ 'ਚ, ਈਸਾਈਆਂ 'ਚ ਜਾ ਰਹੇ, ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਆਪਣੇ ਧਰਮ ਤੋਂ ਬਾਹਰ ਜਾ ਕੇ ਕੋਈ ਫਾਇਦਾ ਨਹੀਂ, ਆਪਣੇ ਪਿਓ ਦੇ ਬਣ ਕੇ ਰਹੋ, ਨਾ ਕਿ ਅਸੀਂ ਕਿਸੇ ਹੋਰ ਪਿਓ ਦੇ ਬਣੀਏ। ਚੜ੍ਹਦੀ ਕਲਾ 'ਚ ਰਹਿ ਕੇ ਪੰਥ ਖਾਲਸੇ ਨੂੰ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਸਿਜਦਾ ਕਰੀਏ।
ਤੇ ਬਾਬਾ ਜੀ, ਅੱਜ ਕੱਲਾ ਕੱਲਾ ਸਿੰਘ ਜਿਹੜਾ ਘੋੜੇ ਦੇ ਉੱਪਰ ਸਵਾਰ ਹੋ ਕੇ ਘੋੜ ਸਵਾਰੀ ਕਰੂਗਾ, ਨੇਜੇਬਾਜ਼ੀ ਕਰੂਗਾ ਤੇ ਹਵਾ ਦੇ ਵਿੱਚ ਕਹਿੰਦੇ ਵੀ ਘੋੜੇ ਨੇ ਜਿਹੜੇ ਗੱਲਾਂ ਕਰਨਗੇ।
ਦੇਖੋ, ਜਿਹੜਾ ਖਾਲਸਾ ਪੰਥ ਇੱਥੇ ਹੁਣ ਗਰਾਊਂਡ ਦੇ ਵਿੱਚ ਪਹੁੰਚ ਗਿਆ, ਮਹੱਲੇ ਦੀ ਬੜੀ ਚੜ੍ਹਦੀ ਕਲਾ 'ਚ ਤਿਆਰੀ ਆ, ਜਿੱਥੇ ਕਿ ਦੋ ਦੋ ਘੋੜੇ, ਚਾਰ ਚਾਰ ਘੋੜੇ, ਬੜੇ ਜਾਹੋ ਜਲਾਲ ਦੇ ਨਾਲ ਚਾਰ ਚਾਰ ਘੋੜਿਆਂ ਦੀ ਨੇਜੇਬਾਜ਼ੀ ਦੌੜਾਂ ਲੱਗਣਗੀਆਂ, ਸ਼ਸਤਰ ਵਿੱਦਿਆ ਦੇ ਅਖਾੜੇ ਲਾਏ ਜਾਣਗੇ, ਕਿਉਂਕਿ ਖਾਲਸਾ ਪੰਥ ਆਪਣੇ ਸ਼ਹੀਦਾਂ ਨੂੰ ਯਾਦ ਕਰਦਾ ਆ, ਬੜੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ, ਕਿਉਂਕਿ ਕੁਰਬਾਨੀਆਂ ਬੜੀਆਂ ਹੁੰਦੀਆਂ ਇਤਿਹਾਸ 'ਚ, ਕਿਹੜੇ ਕਿਹੜੇ ਘੱਲੂਘਾਰੇ, ਚਮਕੌਰ ਦੀ ਗੜ੍ਹੀ ਦੀ ਜੰਗ ਹੋਈ, ਪਰ ਖਾਲਸਾ ਪੰਥ ਜਿਹੜੀ ਚੜ੍ਹਦੀ ਕਲਾ ਹੈ, ਚੜ੍ਹਦੀ ਕਲਾ 'ਚ ਤਿਆਰ ਬਰ ਤਿਆਰ ਹੈ ਕਿ ਜੈਕਾਰਿਆਂ ਦੀ ਗੂੰਜ ਹੇਠ ਹੀ ਸ਼ਹੀਦੀ ਦਿਹਾੜੇ ਮਨਾਉਂਦਾ ਹੈ।